ਬਾਪੂ, ਇਹ ਕੀ ਕਰਨ ਲੱਗ ਗਿਆ ਤੂੰ?
ਓਏ, ਇਹ ਤਾਂ ਸਰੋਂ ਘਾਣੀ ਵਾਸਤੇ ਮਹਾਂ ਸੁਕਾ ਦੇ, ਹੱਥ ਜਿਹਾ ਮਾਰਦਾ ਮਾੜਾ ਜਿਹਾ।
ਓਏ, ਇਹ ਤਾਂ ਫੇਰ ਕਰਾਂਗੇ ਆਪਾਂ, ਲਾਲੀ ਦਾ ਫੋਨ ਆਇਆ, ਕੰਬਾਈਨ ਆਊਗੀ ਹੁਣ।
ਕਦ ਹੁਣ ਆਊ ਕਹਿੰਦਾ?
ਹਾਂ, 3 ਕੁ ਵਜੇ ਆਊ ਕਹਿੰਦਾ ਹੁਣ।
ਅੱਛਾ ਜੀ।
ਹਾਂ।
ਚੱਲ ਐਂ ਕਰ, ਤੇਰੀ ਬੇਬੇ ਨੂੰ ਕਹਿ, ਤਿੰਨ ਚਾਰ ਜਣਿਆਂ ਦੀ ਰੋਟੀ ਲਹਾ ਲੈ, ਨਾਲੇ ਚਾਹ ਚੂ ਕਰਾ ਲਾ।
ਤੇ ਮੈਂ ਲਹਾਉਣਾ ਕੋਈ ਨਾ, ਟਰਾਲੀ ਦਾ ਹੀਲਾ ਕਰ ਕੋਈ।
ਟਰਾਲੀ ਦਾ ਕਰ ਲੈ, ਕੋਈ ਗੱਲ ਨਹੀਂ ਨਾ, ਤੂੰ ਰੋਟੀ ਲਹਾ ਪਹਿਲਾਂ।
ਕਈ ਟਰਾਲੀਆਂ ਪੁੱਛ ਲਈਆਂ, ਕੋਈ ਨਹੀਂ ਮਿਲੀ ਅਜੇ ਤੱਕ ਤਾਂ।
ਚੱਲ ਮਿਲ ਜੂ ਟਰਾਲੀ ਦਾ, ਮੇਰਾ ਕੁਲਜੀਤ ਨੂੰ ਕਿਹਾ ਤੀ। ਚੱਲਿਆ ਕਰਨ ਦੇ, ਮੈਂ ਆਹ ਕੱਖਾਂ ਦਾ ਟੋਕਰਾ ਹੇਠਦਾ ਮੈਥੋਂ। ਬੋਲ।
ਬੇਬੇ, ਇਹ ਤਾਂ ਫੇਰ ਕਰੀਂ ਕੰਮ। ਅੱਜ ਕੰਬਾਈਨ ਆਊਗੀ ਹੁਣ 3 ਕੁ ਵਜੇ ਖੇਤ, ਨਾਲ ਤਾਂ ਚਾਹ ਨੂੰ ਕਿਹਾ ਮੇਰੇ ਬਾਪੂ ਨੇ, ਨਾਲੇ ਪਕਾ ਦੇ ਰੋਟੀ ਚਾਰ ਪੰਜ ਬੰਦਿਆਂ ਦੀ।
ਬਾਪੂ ਤਾਂ ਵਿਹਲਾ ਆ, 4-5 ਵਜੇ। ਮੈਂ ਤਾਂ ਗੋਡੇ ਦੁਖਣੇ ਪਏ ਨੇ ਆਪਣੇ ਇੰਨੇ। ਮੇਰੇ ਤੋਂ ਨਹੀਂ ਪੱਕਦੀ ਰੋਟੀ ਤੇ ਮੈਂ ਹੋਰ ਨਾ ਲਾ ਦੇ ਹੁਣ ਗੁਲਗੁਲੇ।
ਲੈ ਕਰ ਲੈ ਗੱਲ।
ਉਹ ਖਾ ਕੇ ਨਹੀਂ ਆਉਣਗੇ, ਖਾਣਗੇ ਅਗਲੇ। ਪਾਡੇ ਬਣ ਜਾਂਦੇ ਨੇ। ਖਰਚੇ ਮੁਹੀ 2 ਕਿੱਲੇ ਵੱਢਣਗੇ, ਪਹਿਲੀ ਲੱਗ ਜਾਂਦੇ ਖੌਰੀ ਪੱਟਣ ਆ, ਰੋਟੀ ਪਕਾ ਦੋ, ਚਾਹ ਕਰ ਦੋ, ਲੈ।
ਓਏ ਸਾਰੀਆਂ ਸੋਡੇ ਵਰਗੀਆਂ ਨੇ, ਕਿਹੜੀਆਂ ਲਾਉਂਦੀਆਂ ਨੇ ਹੋਰ ਬੁੜੀਆਂ? ਜਿਵੇਂ ਤੈਂ ਲਾਤੀਆਂ ਵਾ, ਹੋਰ
ਮੈਂ ਲਾਉਂਦੀ ਆ, ਮੈਂ ਚਾਹ ਤੱਕ ਨਹੀਂ ਲਾਉਣ ਵਾਲੀ ਫਿਰ। ਚਾਹ ਤੱਕ ਨਹੀਂ ਲਾਉਣ ਵਾਲੀ ਮੈਂ।
ਕਰ ਲੈ ਗੱਲ।
ਮੈਂ ਤਾਂ ਐਵੇਂ ਗੋਡੇ ਗੁੱਡੇ ਦੁਖਦੇ ਨੇ ਗੋਡੇ ਕਿਤੇ। ਲੈ।
ਬਾਪੂ।
ਹਾਂ।
ਆ ਦੇਖ ਜਵਾਬ ਤਾਂ ਲੈ, ਦੇਖ ਲਾ।
ਕੀ ਗੱਲ ਲੱਗੀ ਜਾਂਦੀ?
ਪੁੱਛ ਲਾ, ਕਹਿੰਦੀ ਮੈਂ ਕਿੱਥੇ ਲਾਵਾਂ ਰੋਟੀਆਂ, ਲੈ।
ਇਹਨਾਂ ਦਾ ਮੇਰਾ ਤਾਂ ਬਸ ਨਹੀਂ ਚੱਲਦਾ, ਇਹਨਾਂ ਦਾ ਰੋਣਾ ਪੈਂਦਾ ਰੋਟੀ ਵਰਤ ਇਹਨਾਂ ਨੂੰ, ਮੈਂ ਦੂਸਰਾ ਰੋਣਾ ਨਹੀਂ ਪੈਂਦਾ ਇਹਨਾਂ ਨੂੰ। ਜੇ ਮਕਾਨ ਵਾਲਾ ਆ ਜਾਏ ਕਹਿੰਦਾ ਹੁਣ ਤੁਰ ਪੈਣਗੇ ਉੱਠ ਕੇ ਭਰ ਕੇ ਟਰੈਲੀ ਵਾਲੇ। ਛੇ ਮਹੀਨੇ ਸੁੱਖਾਂ ਸੁੱਖਾਂ ਲੈ ਕੇ ਮਸ਼ੀਨ ਆਊ, ਮਸ਼ੀਨ ਆਊ, ਵੀ ਤੂੰ ਰੋਟੀਆਂ ਲਾ ਦੇ ਚਾਰ ਜਣੇ ਦੇ, ਦੱਸ। ਵੀ ਬਸ ਚੱਲਦਾ ਮੇਰਾ ਹੋਵੇ, ਇਹਨਾਂ ਨੂੰ ਘਰੋਂ ਕੱਢਦਾ, ਮੈਂ ਤਾਂ ਘਰੋਂ ਨਾ ਕੱਢਦਾ। ਆ ਚੱਕ ਸਰੋਂ ਹੀ ਚੱਕ ਪਰਾਂ ਬੰਨ੍ਹ ਇਹਨੂੰ ਖੰਡਿਆਰ ਖੰਡਿਆਰ ਕੇ। ਦੇਖੀ ਜਾਊ ਯਾਰ, ਕਹਿੰਦਾ ਵੀ ਸਾਡੇ ਤਾਂ ਘਰ ਹੀ ਨਹੀਂ, ਤੂੰ ਐ ਕਹਿੰਦੀ ਕਹਿੰਦੇ ਭੋਗ ਤੇ ਗਏ ਬੇਬੇ ਦਾ। ਹੋਰ ਹੁਣ ਲਾ ਜਾਊ ਤੇ ਗੱਲ ਆ ਕੋਈ, ਮੇਰਾ ਰੋਣਾ ਨਹੀਂ ਪੈਂਦਾ ਰੋਟੀ ਟੁੱਕ ਵਾਸਤੇ ਇਹਨਾਂ ਨੂੰ। ਚੱਲ ਸਿੱਟ ਕੇ ਅੰਦਰ ਨੂੰ ਵੜ। ਚੱਲ ਇੱਥੇ ਚੱਕ ਬੁੱਝ ਲੈ। ਪੂਰੀ ਚੱਕ ਲੈ, ਪੂਰਾ ਚੱਕ ਲੈ।
ਹਾਂ,
ਚੱਲ ਲੈ ਤਾਂ।
ਲੈ ਤੇਲ ਦੇਖ ਲਈ ਕਿੰਨਾ ਗਿਆ ਤੇ ਫਿਰ ਮਾਰ ਮਾਰ ਕਰੂ ਬੁੜ੍ਹਾ ਜਿਹਾ ਇਹ। ਇਹਦਾ ਕਿਹੜਾ ਹਿਸਾਬ ਆ ਦੇਖਣ ਦਾ, ਕਹਿੰਦਾ ਕਿ ਦੇਖ ਲਿਆ ਚੱਲ। ਲੈ ਹੁਣ ਟਰਾਲੀ ਕਿਹਦੀ ਪੁੱਛੀ ਦੱਸ, ਤਾਂ ਬੁੜ੍ਹਾ ਜਿਹਾ ਪੰਗੇ ਖੜੇ ਕਰ ਦਿੰਦਾ। ਇਹਨੂੰ ਪੁੱਛਦਾ ਕੀ ਕਹਿੰਦੀ ਇਹ। ਆ ਬਾਪੂ, ਬਾਪੂ।
ਹਾਂ।
ਲੈ ਮੈਨੂੰ ਟਰਾਲੀ ਦਾ ਹੀਲਾ ਕਰਕੇ ਦੇ ਕੋਈ ਹੁਣ।
ਟਰਾਲੀ ਮੈਂ ਕੁਲਜੀਤ ਨੂੰ ਕਿਹਾ ਸੀ, ਭੱਜ ਕੇ ਜਾ।
ਯਾਰ ਮੈਂ ਨਹੀਂ ਆਂਦਾ ਕਿਸੇ ਦੇ, ਮੈਂ ਤਾਂ 20 ਨੂੰ ਪੁੱਛ ਲਿਆ, ਹਰੇਕ ਕਹਿੰਦਾ ਮੈਂ ਤੂੜੀ ਆ ਬਿੱਟ ਲਾ ਰੱਖਿਆ।
ਅੱਛਾ ਜੀ।
ਤੇਰੀ ਜਾਨ ਨੂੰ ਰੋਇਆ ਕਿੰਨਾ ਵੀ ਮੈਨੂੰ ਟਰਾਲੀ ਲੈ ਕੇ ਦੇ ਦੇ ਇੱਕ।
ਓਏ ਆ ਤੇਰੇ ਕਹੇ ਤੋਂ ਕਦ ਬਾਂਸ ਤੇ ਚੜ੍ਹ ਜਾ, ਮੈਂ ਦੱਸ ਪਹਿਲਾਂ ਮੈਨੂੰ।
ਉਹ ਫਿਰ ਖੇਤੀਆਂ ਕਿਵੇਂ ਹੋਣਗੀਆਂ?
ਖੇਤੀ ਆਉਣੀ ਹੈ, ਕੱਲ ਨੂੰ ਤੂੰ ਕਹੇਂਗਾ ਮੈਨੂੰ ਤੂੜੀ ਵਾਲੀ ਲੈ ਕੇ ਦੇ ਦੇ ਇੱਕ ਤੂੰ।
ਤਾਂ ਲੈਣੀ ਪਊਗੀ, ਲੋੜ ਨੂੰ ਤਾਂ ਸਭ ਕੁਝ ਕਰਨਾ ਪਊਗਾ।
ਵੀ ਕੱਲ ਫਿਰ ਕਹੇਂਗਾ ਮੈਨੂੰ ਕੰਬਾਈਨ ਲੈ ਕੇ ਦੇ ਦੇ ਤੂੰ।
ਉਹੀ ਯਾਰ, ਤੂੰ ਤਾਂ ਹੋਰ ਤਾਂ ਕਰਦੇ ਫਿਰੀ ਜਾਂਦੇ, ਐ ਨਹੀਂ ਵੀ ਕੋਈ ਸਾਧਨ ਲੈ ਕੇ ਦੇ ਦੀ।
ਉਹ ਵੀ ਜੱਟ ਦੇ ਸੰਦ ਨਹੀਂ ਪੂਰੇ ਹੁੰਦੇ, ਤੂੰ ਚੁੱਪ ਕਰ, ਟਰੈਲੀ 'ਚ ਲੈ ਪਾ ਕੇ ਉਹਦੇ ਬਗਲ 'ਚ ਖੜੀ ਟਰੈਲੀ। ਜਾ ਭੱਜ ਕੇ ਜਾ, ਮੈਂ ਢੋਲ ਕਰਦਾ ਪਾ।
ਤੇਰਾ ਹੀ ਆਈ ਵਾਰੀ ਮੈਨੂੰ ਫੜਾ ਦੇਣਾ, ਆਈ ਵਾਰੀ ਕਹਿ ਦੇਣਾ ਪਾ ਲਿਆ ਜਾ ਕੇ।
ਕੋਈ ਨਾ, ਆਪਾਂ ਜੀਰੀ ਵੱਢ ਕੇ ਲਾ ਲਾਂਗੇ ਗਾਹਾਂ ਨੂੰ, ਕੋਈ ਨਾ, ਕੋਈ ਨਾ। ਚੱਲ ਕਰ।
ਆਜਾ ਪੁੱਤ, ਟਰਾਲੀ ਪਾ ਕੇ ਲਈ ਆਪਾਂ। ਬੜਾ ਸਿਆਣਾ ਪੁੱਤ ਆ ਬਹੁਤ ਇਹ। ਬਈ ਪੁੱਤ, ਪੁੱਤ ਨੂੰ ਡਰਾਈਵਰ ਬਣਾਵਾਂਗੇ ਟਰੈਕਟਰ ਦਾ, ਹਨਾ ਪੁੱਤ? ਬਹਿ ਜਾ ਲੈ ਕੇ ਨਾ। ਖੜ ਜਾ, ਮੈਂ ਬਹਿਣਾ ਇੱਕ ਮਿੰਟ। ਖੜ ਜਾ, ਖੜ ਜਾ, ਮੈਂ ਬਹਿਣਾ ਇੱਕ ਮਿੰਟ। ਐਂ ਬਹਿ ਜੀ, ਠੀਕ ਹੈ, ਹੱਥ ਪਾ ਕੇ ਮਾਰ ਕੇ ਜੀ। ਦੇਖੀ ਪੁੱਤ, ਕੀ ਹੋ ਗਿਆ ਨੂੰ? ਮਾਰ ਕੇ ਹੱਥ ਲਾ ਕੇ ਬਹਿ ਜਾ ਪੁੱਤ ਹੁਣ, ਠੀਕ ਹੈ? ਕੀ ਹੋ ਗਿਆ ਤੈਨੂੰ? ਬੰਦ ਕਾਹਤੋਂ ਕਰਤਾ?
ਜਵਾਕ ਨੂੰ ਫੜਾ ਮੈਨੂੰ। ਤੈਨੂੰ ਪਤਾ ਨਹੀਂ, ਤੂੰ ਜਵਾਕ ਨੂੰ ਚੜ੍ਹ ਕੇ ਬਹਿ ਗਿਆ ਉੱਪਰ।
ਬਾਪੂ, ਰੋਣ ਲੱਗ ਗਿਆ ਇਹ।
ਓਏ ਰੋਣ ਨਹੀਂ, ਤੂੰ ਉਰਾ ਫੜਾ ਮੈਨੂੰ।
ਬਾਪੂ, ਫੇਰ ਕਹਿੰਦਾ ਮੈਂ ਨਾਲ ਲੈ ਜਾਣਾ ਤੈਨੂੰ।
ਓਏ ਉਰਾ ਮੈਨੂੰ ਫੜਾ ਦੇ ਬੋਲਾ, ਜਵਾਕ ਨਹੀਂ ਲਿਆਉਂਦੇ ਹੁੰਦੇ ਨਾਲ।
ਉਹ ਰੋਣ ਲੱਗ ਜਾਂਦਾ।
ਓਏ ਵੀਰ, ਰੋਣ ਦਾ ਕੋਈ ਨੁਕਸਾਨ ਨਹੀਂ ਹੈਗਾ, ਹੁਣ ਥੱਪੜ ਮਾਰੇ ਤੇ ਆਪੀ ਫਿਰ ਜੂਗਾ। ਚੱਲ ਇੱਧਰ ਆ ਜਾ। ਆਇਆ ਪੁੱਤ, ਉਹ ਟਰੈਕਟਰ ਤੇ ਨਹੀਂ ਬਹਿਣ ਦੇ, ਚੱਲਦੇ।
ਕੱਲਾ ਜਵਾਕ ਹੈ, ਸ਼ੌਂਕ ਤਾਂ ਪੂਰੇ ਨਹੀਂ ਕਰਨ ਦਾ ਇਹਦੇ ਕੋਈ, ਦੱਸ। ਲਾਣੇਦਾਰਾ, ਸਾਰੇ ਪਿੰਡ ਦਾ ਟਰਾਲੀ ਨਹੀਂ ਮਿਲੀ ਕਿਸੇ ਦੀ।
ਉਹ ਬੜਾ ਜ਼ੋਰ ਪੈ ਰਿਹਾ, ਟਰਾਲੀ ਕੋਈ ਨਹੀਂ ਜਵਾਬ ਦਿੰਦਾ ਹੁੰਦਾ ਮੈਂ।
ਓਏ ਮਸਾਂ ਲੈ ਪਾ ਕੇ ਉੱਥੋਂ ਲੈ ਭੀਮ ਤੇ ਉਹ ਘਨੌੜੀਆਂ ਦੀ।
ਉਹ ਚੱਲ ਕੋਈ ਨਾ, ਕੋਈ ਜਵਾਬ ਨਹੀਂ ਦੇਣਾ ਹੁੰਦਾ, ਉਧਰ ਉਧਰ ਹੀ ਸੰਦ ਵਰਤ ਨੂੰ ਹੀ ਹੁੰਦੇ ਨੇ। ਆਪਾਂ ਗੇੜਾ ਲਾ ਕੇ ਖੜਾਵਾਂਗੇ ਉਹਨੂੰ ਟਰਾਲੀ।
ਬਹੁਤ ਔਖਾ ਹੋ ਜਾਂਦਾ।
ਚੱਲ ਕੁਛ ਨਹੀਂ ਹੁੰਦਾ, ਹੌਲੀ ਹੌਲੀ ਤਾਂ ਆਪ ਹੀ ਕਰਾ ਲਾਂਗੇ।
ਬਾਪੂ, ਹੋਰ ਕੰਮ ਬਾਅਦ ਚ ਕਰੀਂ, ਪਹਿਲਾਂ ਮੈਨੂੰ ਟਰਾਲੀ ਲੈ ਕੇ ਦੇ ਦਿੱਤੀ।
ਓਏ ਆਏ ਹੁਣ ਕਿੱਥੋਂ ਤੇਰੇ ਫਾਹੇ ਚੜ੍ਹ ਜਾ ਮੈਂ ਯਾਰ, ਕਹਿੰਦਾ ਟਰੈਲੀ ਲੈ ਕੇ ਦੇ। ਕਣਕ ਦੇਖਾਂਗੇ ਕਿਵੇਂ ਹੁੰਦੀ ਆ ਮਾੜੀ ਮੋਟੀ, ਕਣਕ ਤਾਂ ਊਈਂ ਨਹੀਂ ਟੈਂਕੀ ਭਰ ਰਹੀ ਹਲੇ, 4 ਕਿੱਲੇ ਦੇ ਉਹਦਾ ਗੇੜਾ ਦਿੱਤਾ ਇਹਨੇ।
ਬਾਪੂ, ਉਹ ਤਾਂ ਹੋਊਗੀ ਯਾਰ, ਔਖਾ ਤਾਂ ਹੁਣ ਮਸਾਂ, ਪਤਾ ਕਿੰਨੀ ਬੇਸ਼ਰਮੀ ਆ ਜਾਂਦੀ ਆ।
ਕੋਈ ਨਾ ਵੱਲ ਭੜਕਦੇ ਨਹੀਂ ਹੁੰਦੇ, ਆਪਾਂ ਲੈ ਲਾਂਗੇ।
ਮੇਰੇ ਤਾਂ ਮਰਨ ਹੋ ਗਿਆ ਬਾਪੂ ਯਾਰ।
ਓਏ ਉਰੇ ਆ, ਉਰੇ, ਉਰੇ ਇੱਧਰ ਆ।
ਹਾਂ ਬਾਪੂ।
ਤੂੰ ਖੜਾ ਕੀ ਕਰਦਾ? ਬੱਲੀਆਂ ਫੜਾ ਅੰਦਰੋਂ ਮੜ ਜੇ ਡਾਲ।
ਫੜ ਲੂੰ ਕੋਈ ਨਾ, ਇਹ ਤਾਂ ਕੰਡ ਲੜਨ ਲੱਗ ਗਿਆ।
ਉਹ ਕੰਡ ਕੋ ਤੂੰ 1 ਘੰਟੇ ਦਾ ਕੰਮ ਆ, ਸਾਰੀ ਫੜ ਲਾ ਕਰਨੇ। ਉਦੋਂ ਦਾਤੀ ਚੱਕ ਲੈ ਜਾ।
ਦਾਤੀ ਕਿੱਥੇ ਆ?
ਦਾਤੀ ਕੋਠੇ 'ਚ ਪਈ ਆ, ਭੱਜ ਕੇ ਜਾ ਕਰਾਂ।
ਹੋਰ ਵੀ ਤਾਂ ਠੀਕ ਹੋ?
ਹਾਂ ਠੀਕ ਆ ਮੱਲ, ਠੀਕ ਆ।
ਚਾਹ ਪੀਣ ਲੱਗੇ ਹੈਂ?
ਹੋਰ ਚਾਹ ਪੀਣ ਲੱਗੇ ਮੱਲ।
ਚੱਲ ਵਧੀਆ ਫਿਰ ਤਾਂ। ਠੀਕ।
ਤਾਂ ਉਹਨੂੰ ਖੜਕਾਉਣ ਦੇ ਬੱਲੀਆਂ ਦਾ ਫੇਰ ਫਰੂਸ ਉੱਤੇ ਉੱਥੇ ਕਪੈਣ ਦੇ ਬਰਾਬਰ ਬੈਠਾ ਦੇਖੀ, ਸਾਲੇ ਨੂੰ ਅਕਲ ਨਹੀਂ ਹੈਗੀ ਜਮੀ ਤੇ ਅਕਲ ਹੈਗੀ ਆ ਮਾੜੀ ਮੋਟੀ।
ਮੈਂ ਤਾਂ ਅੱਜ ਬੜਾ ਔਖਾ ਹੋਇਆ, ਟਰਾਲੀ ਨਹੀਂ ਮਿਲ ਮੈਨੂੰ ਤਾਂ ਕੋਈ।
ਅੱਛਾ ਮੱਲ।
ਟਰਾਲੀ ਮਸਾਂ ਲੈ ਪਾ ਕੇ ਕਲਿਆਣਦਾਰ ਨੂੰ 20 ਵਾਰੀ ਕਹਤਾ ਮੈਂ ਕਿਹਾ ਟਰਾਲੀ ਨਵੀਂ ਲੈ ਕੇ ਦੇ ਦੇ, ਬਸ ਆਈ ਵਾਰੀ ਕੋਈ ਨਾ ਕੋਈ ਪੰਗਾ ਖੜਾ ਕਰਨਾ ਨਾ ਗਾਹਾਂ ਨੂੰ ਲਵਾਂਗੇ।
ਅੱਛਾ, ਉਹ ਸਾਨੂੰ ਚਾਹ ਨਹੀਂ ਮਿਲੀ ਵਾਲੇ ਜਿਹਦੇ ਜਾਂਦੇ ਹਾਂ, ਸਾਨੂੰ ਚਾਹ ਵੀ ਨਹੀਂ ਕੋਈ ਦਿੰਦਾ।
ਅੱਛਾ ਜੀ, ਲੈ।
ਐਡੀ ਦੂਰ ਕਹਿੰਦੇ ਨੇ ਵੀ ਕਰੋਨਾ ਆ ਰਿਹਾ ਭਾਈ, ਪਰੇ ਹੀ ਖੜ ਜਿਓ।
ਲੈ।
ਸਾਨੂੰ ਤਾਂ ਖੇਤ ਤੇ ਪਾਣੀ ਨਹੀਂ ਪੀਣ ਦਿੰਦੇ ਬਾਈ।
ਫੇਰ
ਲੈ ਆ ਬੈਠਾ ਦੇਖੀ ਚੌਧਰੀ, ਉਹ ਚੌਧਰੀ ਤੂੰ ਉਰੇ ਬੈਠਾ, ਮੈਂ ਉੱਥੇ ਡਿੱਕਣ ਲੱਗ ਰਿਹਾ ਯਾਰ।
ਬਹੁਤ ਔਖਾ ਹੋ ਰਿਹਾ ਮੱਲਾ।
ਉਹ ਜਾਨਾ।
ਤੂੰ ਉੱਥੇ ਬੱਲੀਆਂ ਫਾਲਾਗਾ ਚਾਰ ਆ ਕੇ ਚਾਹ ਫੇਰ ਝੁਲਸਲੀ, ਤੂੰ ਉੱਥੇ ਬੱਲੀਆਂ ਲੱਗ ਰਿਹਾ ਕਿ ਗੈਲ ਖੇਡਣਾ।
ਉਹ ਮੈਂ ਚਾਹ ਪੀਣ ਲੱਗ ਗਿਆ ਉਰੇ। ਬਾਪੂ ਯਾਰ ਉਹੀ ਮੇਰੀ ਤਾਂ ਬੇਇੱਜ਼ਤੀ ਕਰ ਦਿੰਦਾ ਯਾਰ ਤੂੰ ਗੱਲ ਗੱਲ ਤੇ।
ਤੂੰ ਜਾ ਜਾ, ਤੂੰ ਬੱਲੀਆਂ ਫੜ ਜਾ ਕੇ ਚੜ। ਬੜੇ ਬੇਇੱਜ਼ਤੀ ਦਾ ਉਹਦੇ ਬਰਾਬਰ ਬਹਿ ਗਿਆ ਉਹਨਾਂ ਦੇ ਆਖੇ ਸਾਰਾ ਬਰਾਬਰ ਨਹੀਂ ਬਹਿ ਗਿਆ।
ਕੀ ਯਾਰ।
ਹੋਰ ਬਈ ਲਾਲ ਸ਼ਾਹ ਠੀਕ ਆ?
ਹਾਂ ਠੀਕ ਆ ਬਾਈ, ਹੈ ਨਾ।
ਚਲੋ ਵਧੀਆ, ਠੀਕ ਹੀ ਚਾਹੀਦਾ।
ਹਾਂ
ਹੋਰ ਚਾਹ ਦਾ ਰੋਟੀ ਰਾਟੀ ਦੱਸ ਪਹਿਲਾਂ, ਰੋਟੀ ਲਿਆਵਾਂ ਜਾ ਕੇ?
ਨਾ ਰੋਟੀ ਨਹੀਂ ਬਾਈ, ਬਸ ਆਹੀ ਚਾਹ ਇਹ ਬਹੁਤਾ ਚਾਹ ਮਿਲ ਗਈ ਸਾਨੂੰ ਤਾਂ, ਚਾਹ ਵੀ ਨਹੀਂ ਮਿਲਦੀ ਹੈਗੀ ਨਹੀਂ।
ਅੱਛਾ ਜੀ, ਫੇਰ ਲੈ।
ਹਾਂ ਬਸ ਐਂ ਕਹਿ ਦਿੰਦੇ ਨੇ ਬਾਈ ਤੁਸੀਂ ਤਾਂ ਪਰੇ ਹੀ ਰਹੋ ਕੰਪੈਨ ਵਾਲੇ।
ਹਾਂ ਅੱਛਾ,
ਹਾਂ ਨਾਲੇ ਅਸੀਂ ਤਾਂ ਉਰੀ ਰਹਿੰਦੇ ਆ, ਕਿਧਰੇ ਬਾਹਰ ਵੀ ਨਹੀਂ ਗਏ ਹੋਏ।
ਤੁਸੀਂ ਤਾਂ ਪੇਂਡੂ ਬੰਦੇ ਸਾਡੇ ਉਰੇ।
ਹਾਂ ਮੂੰਹ ਢੱਕ ਕੇ ਰੱਖਦੇ ਆ ਸਾਰਾ ਦਿਨ ਬਾਈ।
ਹਾਂ,
ਅਸੀਂ ਤਾਂ ਖੇਤ ਤੇ ਪਾਣੀ ਵੀ ਨਹੀਂ ਪੀਣ ਦਿੰਦੇ ਬਾਈ ਸਾਨੂੰ, ਅਗਲੇ ਕਹਿੰਦੇ ਨੇ ਵੀ ਪਾਣੀ ਕਣੀਓ ਵੀ ਤੇ ਹਾਏ ਬਾਈ।
ਉਹ ਤੇਰਾ ਭਲਾ ਹੋਏ, ਉਹ ਇੱਕ ਪੈਨ ਵਾਲੇ ਬੁਰੇ ਲੱਗਦੇ ਨੇ ਹੁਣ ਤਾਂ, ਹਨਾ?
ਬਸ ਉਹ ਬੁਰੀ ਲੱਗਦੇ ਨੇ ਬਾਈ ਹੁਣ ਦਾ। ਹਾਂ ਸਾਡਾ ਵੀ ਬੁਰਾ ਹਾਲ ਹੀ ਹੋ ਰਿਹਾ ਬਾਈ, ਤੇਲ ਨੂੰ ਪੈਸੇ ਬਾਣੀਏ ਤੇਲ ਨਹੀਂ ਦਿੰਦੇ ਹੈਗੇ।
ਉਹੀ ਤਾਂ ਗੱਲ ਆ। ਲੈ ਦੇਖ ਲੈ ਫੇਰ,
ਵੀ ਕਣਕ ਕਹਿੰਦੇ ਘਰੇ ਡਿੱਗੂਗੀ, ਤੁਸੀਂ ਸਾਨੂੰ ਪੈਸੇ ਕਿੱਥੋਂ ਦਿਓਗੇ ਤੇਲ ਵਾਲਿਆਂ ਨੂੰ।
ਲੈ ਫਾਲਾ ਪੂਛ ਹੈ ਦੇਖਾ ਗਾਂ ਕੇ ਜਿਹੜੇ ਗਾਹਕ ਬਣੇ ਉਹਨਾਂ ਦੀ ਵੱਢਣੀ ਪੈਂਦੀ ਆ,
ਹਾਂ ਔਖਾ ਹੀ ਹੋ ਰਿਹਾ। ਉਹਨਾਂ ਦੀ ਵੱਢਣੀ ਪੈਂਦੀ ਹੈ ਬਾਈ, ਨਹੀਂ ਵੱਢਦੇ ਫਿਰ ਸਰਦਾ ਨਹੀਂ ਹੈਗੇ ਆਪਣਾ।
ਸਰਦਾ ਨਹੀਂ। ਉਹ ਵੀ ਹਲੇ ਮਹੀਨੇ ਤੱਕ ਦੇਊ, ਇਹ ਨਹੀਂ ਪਤਾ ਦੇ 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 ਦੇ, ਨਹੀਂ ਨਾ ਦੇਵੇ।
ਹਾਂ ਦੇਵੇ ਨਾ ਦੇਵੇ ਬਾਈ, ਬਹੁਤ ਔਖਾ ਹੋ ਰਿਹਾ।
ਔਖਾ ਬਈ ਮਸ਼ੀਨਾਂ ਵਾਲੇ ਨੂੰ ਬਹੁਤ ਔਖਾ ਹੋ ਗਿਆ ਹੁਣ।
ਹਾਂ ਜ਼ਿਆਦਾ ਹੋਰ ਆ।
ਪਹਿਲਾਂ ਦੇਖ ਲੈ ਮਸ਼ੀਨਾਂ ਵਾਲੇ ਦੀ ਕਿੰਨੀ ਚੜ੍ਹਾਈ ਹੁੰਦੀ ਸੀ ਹਨਾ,
ਹਾਂ ਹੁਣ ਨਹੀਂ ਬਾਈ, ਹੁਣ ਤਾਂ ਆਹ ਜਿਹੜਾ ਬਾਈ ਆਹ ਚੱਲ ਪਿਆ ਮਹਾਂਮਾਰੀ ਦਾ ਉਹ ਕਹਣਾ, ਇਹਨੇ ਤਾਂ ਰੋਟੀ ਵੀ ਬੰਦ ਕਰਤੀ ਸਾਡੀ, ਚਾਹ ਦਾ ਚਾਹ ਰੋਟੀ ਵੀ ਬੰਦ ਕਰਤੀ ਬਾਈ।
ਇਹਨੇ ਔਖਾ ਕਰਤਾ। ਹਾਂ ਦੇਖ, ਰੋਟੀ ਬੰਦ ਕਰ ਦੇ, ਪੁੱਛਦੀ ਨਹੀਂ ਅਗਲਾ ਕੋਈ ਨਾ।
ਨਾ ਰੋਟੀ ਨੂੰ ਨਹੀਂ ਪੁੱਛਦਾ ਹੈਗਾ।
ਪਹਿਲਾਂ ਅੱਗੇ ਪਰੌਂਠੇ ਚੱਕੀ ਫਿਰਦੇ ਹੁੰਦੇ ਮਸ਼ੀਨਾਂ ਵਾਲਾ ਗੈਲ ਆ
ਨਾ ਬਾਈ, ਹੁਣ ਤਾਂ ਪਾਣੀ ਨਹੀਂ ਪੁੱਛਦਾ ਸਾਨੂੰ।
ਉਹ ਤੇਰਾ। ਹਾਂ
ਪਾਣੀ ਵੀ ਕਹਿੰਦੇ ਤੁਸੀਂ ਆਪਦਾ ਪਾਣੀ ਬਾਈ ਤੁਹਾਡੇ ਲਵੇ ਕੈਂਪ ਰਹਿ ਗਿਆ।
ਅੱਛਾ, ਹਾਂ
ਹਾਂ ਆਪਦੀ ਪੀਂਦੇ ਹਾਂ, ਜੇ ਕਹਿ ਦਈਏ ਬਾਈ ਤੁਹਾਡੇ ਖੇਤ 'ਚ ਪਾਣੀ ਪੀ ਲੈ ਬਾਈ, ਹੱਥ ਨਾ ਲਾਇਓ ਤੇ।
ਨਾ ਵੀ ਹੱਥ ਨਾਲ ਲਾਇਓ, ਨਾ ਨਾ ਫੇਰ ਲੈ ਦੇਖ ਨਾ ਨਾ।
ਹਾਂ ਐਡਾ ਬੁਰਾ ਹਾਲ ਹੋ ਰਿਹਾ ਬਾਈ।
ਚੰਗਾ ਬਈ ਬੈਠ ਬਈ, ਮੈਂ ਉਹ ਜਵਾਕ ਜਦੋਂ ਫੜਾਦਾ ਬੱਲੀਆਂ ਹੀ ਆ ਹਨਾ, ਉਹ ਤਾਂ ਉਰਾ ਪਰੀ ਫਿਰੀ ਜਾਊ ਬੱਲਾ, ਡੈਕ ਲਾਈ ਫਿਰੀ ਜਾਊ ਟਰੈਕਟਰ ਤੇ ਮੈਨੂੰ ਲੱਗਦਾ।
ਚੰਗਾ ਹਾਂ ਬਾਈ, ਠੀਕ ਹੈ, ਫੜਾ ਦਿਓ ਬਾਈ। ਠੀਕ ਹੈ ਬਾਈ। ਹਾਂ।
ਓਏ ਉਰੇ ਆ, ਉਰੇ ਕਾਲੇ।
ਹਾਂ ਬਾਪੂ।
ਐਂ ਕਰ, ਆਹ ਟਰੈਲੀ ਘਰੇ ਲੈ ਆ ਆਪਣੀ ਫੜ ਲਾ।
ਲੈ ਜਾਂਦੇ ਫਿਰ।
ਹੋਰ ਕਿ ਇੱਕ ਟੈਂਕੀ ਹੋਰ ਪਾ ਲਈਏ ਤਾਂ?
ਤੇਰੀ ਮਰਜ਼ੀ ਆ।
ਇੱਕ ਟੈਂਕੀ ਹੋਰ ਪਾ ਲਾ, ਫੇਰ ਵੀ ਘੱਟੋ ਘੱਟ।
ਓਏ ਦੋ ਟਰਾਲੀਆਂ ਹੋ ਜਾਣਗੀਆਂ ਹਜੇ ਹੋਰ।
ਹੈਗੀਆਂ ਨੇ। ਹਾਂ ਹਾਂ, ਹੋਰ ਤੇਰਾ 80-90 ਮਣ ਕਣਕ ਲੱਗ ਜਾਂਦੀ, ਡੰਗਰ ਡੰਗਰ ਨੂੰ ਪਾਵਾਂਗੇ ਤੇ।
ਚੱਲ ਫਿਰ ਲੈ ਜਾ ਇੱਕ ਟਰਾਲੀ, ਇੱਕ ਟੈਂਕੀ ਹੋਰ ਪਾ ਲੈਂਦੇ ਆ।
ਹਾਂ ਹਾਂ ਹਾਂ, ਹੋਰ ਪਾ, ਠੀਕ ਆ। ਹੈਲੋ।
ਚੱਲ ਪਾ ਲੈਂਦੇ ਫਿਰ।
ਹੈਲੋ, ਹਾਂ ਜਗਜੀਤ, ਕਿਵੇਂ ਆ? ਪੂਰੀ ਡੇਗਾਂਗੇ ਇੱਥੇ ਆਪਣੇ। ਇੰਨੇ ਦਿਨ ਕਿੱਥੇ ਖੜਾਵਾਂਗੇ ਕਹਿੰਦੇ, ਹੋਰ ਅਸੀਂ ਕਿੱਥੇ ਲਿਆਈਏ, ਇੱਥੇ ਹੀ ਡੇਗਾਂਗੇ ਬਈ। ਨਾ ਨਾ, ਉਹ ਤੂਰੀ ਲੈ ਚੱਲ, ਹੋਰ ਘਰੇ ਕਿੱਥੇ ਖੜਾਵਾਂਗੇ, ਰੋਜ਼ ਭਰਾਂਗੇ ਕਦੇ। ਅੱਜ ਵਿੱਕੀ ਜਾ ਕੇ ਆਇਆ। ਹਾਂ, ਅੱਛਾ, ਕਾਹਨੂੰ ਤੂੰ ਜਾ ਕੇ ਚੁੱਪ ਕਰਕੇ ਲਾ ਦੇ ਤੂੰ। ਹਾਂ, ਹੋਰ ਲਾ ਦੇ, ਹੋਰ ਕੀ ਬੈਠਣਾ ਮੈਨੂੰ ਉੱਥੇ, ਮੈਂ ਵੀ ਆਉਣਾ ਲੈ ਕੇ। ਹਾਂ ਠੀਕ ਹੈ, ਚਲੋ।
ਕੌਣ ਦੀ ਬਾਪੂ?
ਉਹ ਤਾਂ ਆੜਤੀਆ ਕਹਿੰਦੀ, ਕਹਿੰਦਾ ਕਿੱਥੇ ਲਾਹੋਗੇ? ਮੈਂ ਕਿਹਾ ਮੰਡੀ 'ਚ ਲਾਹਾਂਗੇ, ਹੋਰ ਕਿਸੇ ਕੋਠੇ ਤੇ ਲਾਹਾਂਗੇ ਇਹਨੂੰ ਮੰਡੀ 'ਚ ਹੈ।
ਹੋ ਤਾਂ ਫਿਰ ਹੁਣ ਕਿਹਦਾ ਫੋਨ ਆਇਆ ਤੀ ਇਹ?
ਇਹ ਤਾਂ ਮੁੰਡਾ ਦੀ ਪਿੰਡ 'ਚੋਂ ਮੈਂ ਕਹਿੰਦਾ ਕਿ ਹੁਣ ਲੈ ਪੰਗਾ ਛਿੜ ਰਿਹਾ ਹਰੇਕ ਨੂੰ ਇਹ, ਬਾਈ ਕਿੱਥੇ ਲਾਹੀਏ, ਕਿੱਥੇ ਲਾਹੀਏ।
ਅੱਛਾ, ਇਹ ਤਾਂ ਮੰਡੀ ਚ ਲੈ ਜਾਵਾਂਗੇ, ਕਿੱਥੇ ਲੈ ਕੇ ਜਾਵਾਂਗੇ ਇਹਨੂੰ?
ਤੇ ਹੁਣ ਸੁੱਖ ਸੁੱਖ ਸਾਂਦ ਨਾਲ ਵੜ ਲਈ, ਹੁਣ ਲਾਹੁਣ ਦੇ ਪੰਗੇ ਨੇ ਇਹਨੂੰ।
ਹੁਣ ਥਾਂ ਨਹੀਂ ਹੋਰ ਨਹੀਂ ਘਰੇ ਕਹਿੰਦੇ ਕਿੱਥੇ ਲਾਵਾਂਗੇ ਹੋਰ।
ਘਰੇ ਤਾਂ ਕਿੱਥੇ ਥਾਂ ਨਹੀਂ, ਥੇੜਾ ਨਹੀਂ ਘਰੇ।
ਯਾਰ ਲਾਂਗਾ ਜਾਂ ਬੜਾ ਘੱਟ ਲੱਗਦਾ, ਕੀ ਗੱਲ ਹੈ ਬਾਪੂ?
ਉਹ ਲਾਂਗਾ ਕਿਹੜਾ ਹੱਡ ਛੁੱਟ ਕੇ, ਮੁੰਡਾ ਕੁੜੀ ਦੇਖੀ ਜਾਊ, ਜਿਹਾ ਜਿਹਾ ਕਰਮਾਂ ਚ ਰਲਿਆ, ਕਿਹੜਾ ਲਾਂਗਾ ਦੇਖੀ ਜਾਊ। ਹੁਣ ਆਹ ਰੱਬ ਉੱਪਰ ਖੜਿਆ, ਜੇ ਵੀ ਹੋ ਜੂਗੀ ਬਥੇਰੀ ਆ, ਗਾਹਾਂ ਨੂੰ ਹੋ ਜੂਗੀ, ਹੋਰ ਕੀ ਮਰਿਆ ਜਾਂਦਾ ਬਸ।
ਚੱਲ ਆਪਾਂ ਤਾਂ ਬਾਪੂ ਸੁੱਖ ਮੰਗਦੇ ਆ ਸਭ ਦੀ।
ਹਾਂ, ਪ੍ਰਮਾਤਮਾ ਜਿਹੜੀ ਇਹ ਤੋਂ ਸੁੱਖ ਸ਼ਾਂਤੀ ਰੱਖਿਆ, ਜਿਹੜਾ ਨਵਾਂ ਕਲੇਸ਼ ਚੱਲ ਰਿਹਾ ਇਹਦਾ ਕਣਕਾਂ ਦਾ ਗਾਹਾਂ ਨੂੰ ਹੋ ਜਾਣਗੀਆਂ।
ਹੋਰ।
ਲੈ ਚੱਲ ਪੁੱਤ ਚੱਲੀਏ, ਵਧੀਆ ਟਾਈਮ ਨਾਲ ਨਿਬੜ ਗਿਆ ਆਪਣਾ, ਦੇਖ ਲਾ।
ਬਾਪੂ, ਹੁਣ ਮੇਰੀ ਗੱਲ ਸੁਣ ਦੁੱਕਾ।
ਹਾਂ।
ਹੁਣ ਆਪਾਂ ਕੱਲ ਨੂੰ ਇਹ ਤੂੜੀ ਵਾਲਾ ਕੰਮ ਵੀ ਕਰ ਦਿੰਨੇ ਆ।
ਉਹ ਮੂਰਖਾ, ਤੂੜੀ ਵਾਲਾ ਹਲੇ ਦੇਖ ਲੈ, ਇਹਨੂੰ ਸੁੱਕ ਜਾਣ ਦੇ 5-7 ਦਿਨ ਪੁੱਤ ਹਲੇ।
ਫੇਰ ਆਇਆ ਹੁਣ ਲਿਬੜ ਲਿਬੜਾਏ, ਕੱਲ ਨੂੰ ਹੋਰ ਲਿਬੜ ਜਾਂਗੇ, ਮੈਨੂੰ ਤਾਂ ਕੰਡ ਨੇ ਖਾ ਲਿਆ ਅੱਜ।
ਉਹ ਕੁਛ ਨਹੀਂ ਹੁੰਦਾ, ਸੁੰਡੀ ਚੱਟ ਰਹੀ ਤੇਰੇ ਕੋਲ, ਸੁੰਡੀਆਂ ਬਹੁਤ ਨੇ ਐਤਕੀ, ਹਨਾ। ਉਹ ਕੰਡ ਤਾਂ ਪੁੱਤ ਤੂੰ ਇੱਕ ਦਿਨ ਚ 2 ਘੰਟੇ ਚ ਕਹਿੰਦਾ ਕੰਡ ਨੇ ਖਾ ਲਿਆ, ਹਨਾ।
ਹੋਰ।
ਉਹ ਤੇਰੇ ਐ ਮਹੀਨਾ ਮਹੀਨਾ ਲੰਘ ਗਿਆ, ਸਾਡੇ ਫੇਰ ਵੀ ਨਹੀਂ ਕੰਡ ਲੜਦੀ ਤੀ। ਤੂੰ ਕਹਿੰਦਾ ਮੈਂ ਕੰਡ ਨੇ ਖਾ ਲਿਆ ਬੋਲਿਆ। ਜੱਟਾਂ ਦੇ ਕੰਡਾਂ ਹੀ ਲੜਦੇ ਆ, ਕੰਡ ਤਾਂ ਚੰਗੀ ਚੀਜ਼ ਆ ਤੇ ਮੈਂ ਤੈਨੂੰ ਸਾਰਾ ਜੱਟਾਂ ਵਾਸਤੇ।
ਚੱਲ ਚੱਲੀਏ।
ਜਿਹੜੀ ਲਿਖੀ ਹੋਈ ਆ ਆਪਣੇ ਕਰਮਾਂ 'ਚ।
ਹੋਰ ਬਾਪੂ।
ਚੱਲ।
ਹੋ ਗਿਆ ਪੁੱਤਰ ਗੱਭਰੂ ਮੋਢੇ ਤੱਕ ਆਵੇ, ਦੇਖ ਜਵਾਨੀ ਪੁੱਤ ਦੀ ਫੁੱਲਿਆ ਨਾ ਸਮਾਵੇ। ਦੋਵੇਂ ਛਡਾਉਂਦੇ ਨੇ ਕਰਦੇ ਸਰਦਾਰੀ, ਹੋ ਗੂੜ੍ਹੀ ਯਾਰੀ ਪੈ ਗਈ ਪਿਓ ਪੁੱਤ ਦੀ ਯਾਰੀ।